ਅੱਜ ਦੀ ਜਿਹੜੀ ਮੀਟਿੰਗ ਸੀ ਬਰਨਾਲੇ ਦੇ ਵਿੱਚ ਰੱਖੀ ਗਈ ਸੀਗੀ ਤੇ ਉਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਆਈਆਂ। ਕਹਿੰਦੇ ਸਾਹਿਬ ਥੋੜਾ ਇਹ ਨਾਲ ਬਸ।
ਡਨ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਹੋਏ ਜਥੇਦਾਰ ਦਾਸ ਜਗਰੂਪ ਸਿੰਘ ਜੀ ਤਰਨਾ ਦਲ। ਸੋ ਸੰਗਤ ਜੀ, ਆਪ ਜੀ ਨਾਲ ਵਿਚਾਰ ਜਿਹੜੀ ਕਰਨੀ ਸੀ ਅਸੀਂ, ਪਖੰਡ ਬਚਾਓ ਪੰਜਾਬ ਬਚਾਓ, ਜਿਹੜੀ ਮੁਹਿੰਮ ਇਹ ਭਾਈ ਮਨਪ੍ਰੀਤ ਸਿੰਘ ਖਾਲਸਾ ਫਰੀਦਕੋਟ ਵਾਲੇ ਨੇ ਚਲਾਈ ਹੋਈ ਆ। ਜਿਹੜੇ ਕੁਝ ਸ਼ਰਾਰਤੀ ਅਨਸਰ ਆ, ਜਿਹੜੇ ਅੱਜ ਧਰਮ ਦੀ ਆੜ ਦੇ ਵਿੱਚ ਆ ਕੇ ਸਾਡੇ ਕਹਿੰਦੇ ਇਹ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ। ਸਾਡੇ ਕੁਝ ਆਪ ਦੇ ਬੇਗਾਨੇ ਨਹੀਂ, ਸਾਡੀ ਬੇਗਾਨਿਆਂ ਨਾਲ ਲੜਾਈ ਨਹੀਂ, ਆਪਦਿਆਂ ਨਾਲ ਆ। ਸਾਡੇ ਆਪ ਦੇ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਇਹ ਮੁਹਿੰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਕਰੀ ਵੀ ਜਾਂਦੇ ਆ। ਸੋ ਇਹ ਮੁਹਿੰਮ ਹੈ ਜਿਹੜੀ ਭਾਈ ਸਾਹਿਬ ਨੇ ਚਲਾਈ ਹੋਈ ਹੈ, ਕਦੇ ਬੰਦ ਨਹੀਂ ਹੋ ਸਕਦੀ ਤੇ ਨਾ ਹੀ ਅਸੀਂ ਬੰਦ ਹੋਣ ਦੇਣੀ ਆ। 2026 ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੀ ਅਸੀਂ ਜਿਹੜਾ ਇਹਦਾ ਤਕੜਾ ਸੰਘਰਸ਼ ਕਰਾਂਗੇ। ਤੇ ਸਾਡੇ ਮੌਜੂਦਾ ਮੁਖੀ ਹੈ ਜਿਹੜੇ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਉਹਨਾਂ ਨਾਲ ਵੀ ਮਹਾਂਪੁਰਖਾਂ ਨਾਲ ਸਾਡੇ ਜਿਹੜੇ ਬਚਨ ਹੋਏ ਆ, ਸਾਡੇ ਭਾਈ ਕੈਰਾ ਪਰਮਜੀਤ ਸਿੰਘ ਕੈਰੇ, ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਫਰੀਦਕੋਟ ਵਾਲੇ, ਸਾਡੇ ਮੀਰ ਜਥੇਦਾਰ ਭਾਈ ਬਿੱਕਰ ਸਿੰਘ ਜੀ ਖਾਲਸਾ ਔਰ ਵੀ ਪੰਥਕ ਜਥੇਬੰਦੀਆਂ। ਮੈਂ ਤਾਂ ਇਹ ਵੀ ਕਹਿਣਾ ਵੀ ਨਗਰ ਪੰਚਾਇਤਾਂ ਤੇ ਹੋਰ ਸਾਰੇ ਸਾਰੇ ਧਰਮਾਂ ਦੇ, ਕਿਉਂ ਇਹ ਆਪਣੀ ਇਕੱਲੇ ਇਕੱਲੇ ਸਿੱਖ ਧਰਮ ਦੀ ਲੜਾਈ ਨਹੀਂ ਹੈ, ਪਖੰਡਵਾਦ ਸਾਰੇ ਧਰਮਾਂ ਦੇ ਵਿੱਚ ਹੀ ਹੁੰਦਾ। ਠੀਕ ਹੈ ਜੀ, ਮੈਂ ਤਾਂ ਇਹ ਕਹਿਣਾ ਵੀ ਸਾਰੇ ਧਰਮ ਰਲ ਕੇ ਇਕਜੁੱਟ ਹੋ ਕੇ ਇਹ ਪਖੰਡ ਨੂੰ ਆਪਾਂ ਦੂਰ ਕਰੀਏ। ਹਿੰਦੂ ਵੀਰ ਵੀ ਪਹੁੰਚਣਗੇ
ਜੀ।
ਸਾਡੇ ਹਿੰਦੂ ਵੀਰ ਵੀ ਪਹੁੰਚਣਗੇ ਜਿਹੜੇ ਵੱਡੇ ਵਿਦਵਾਨ ਹੈ, ਸਾਡੇ ਪਾਸਟਰ ਵੀਰ ਵੀ ਪਹੁੰਚਣਗੇ ਤੇ ਸਾਡੇ ਮੁਸਲਮ ਵੀਰ ਵੀ ਪਹੁੰਚਣਗੇ। ਕਿਉਂ ਸਾਡੀ ਕਿਸੇ ਧਰਮ ਨਾਲ ਲੜਾਈ ਨਹੀਂ ਸਾਡੀ ਲੜਾਈ ਹੈ ਜਿਹੜੀ ਉਹ ਪਖੰਡਵਾਦ ਨਾਲ ਹੈ।
ਜੀ,
ਤੇ ਇਹ ਪਖੰਡਵਾਦ ਆ ਜਿਹੜਾ ਪੰਜਾਬ ਦੇ ਵਿੱਚ ਕੀ ਉਹ ਆਪਣੇ ਇੰਡੀਆ ਦੇ ਵਿੱਚ ਅਦਰ ਸਟੇਟ ਦੇ ਵਿੱਚ ਵੀ ਪਖੰਡਵਾਦ ਹੁਣ ਤਾਂ ਹੋਣਾ ਸ਼ੁਰੂ ਹੋ ਗਿਆ। ਉਹ ਅਸੀਂ ਜਿਹੜੀ ਠੱਲ ਪਾ ਕੇ ਛੱਡਾਂਗੇ।
ਤੁਸੀਂ ਇੱਕ ਭਾਈਚਾਰਕ ਸਾਂਝ ਨੂੰ ਬੜਾਵਾ ਦੇ ਰਹੇ ਹੋ ਤਾਂ ਇਹਦੇ ਵਿੱਚ ਮੰਨ ਲਓ ਜਿਵੇਂ ਸਾਰੇ ਧਰਮਾਂ ਦੀ ਗੱਲ ਕੀਤੀ ਆਪਾਂ, ਤਾਂ ਜਿਵੇਂ ਇਹ ਪ੍ਰੋਗਰਾਮ ਕਿੱਥੇ ਲੈ ਕੇ ਜਾਵੇਗਾ, ਕਿੱਥੇ ਹੋਵੇਗਾ ਜੀ ਇਹ?
ਜੀ। ਇਹ ਬਰਨਾਲਾ ਸ਼ਹਿਰ ਦੇ ਵਿੱਚ ਹੀ ਕਰਾਂਗੇ ਜੀ ਅਸੀਂ, ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਕਰਾਂਗੇ।